ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਉ ਕਰਮ ਕਰ ਜਨਸੀ, ਸੇ ਘਰ ਭਾਖਟ ਦੇਸ। ਗੁਰੂ ਨਾਨਕ ਦੇਵ ਮਹਾਰਾਜ ਪਿਤਾ ਕਲਿਆਣ ਚੰਦ ਜੀ ਨੂੰ ਉਪਦੇਸ਼ ਕਰਦੇ ਇਹ ਸ਼ਬਦ ਉਚਾਰਨ ਕੀਤਾ, ਪਿਤਾ ਜੀ ਕਿ ਮਨ ਹਾਲੀ, ਮਨ ਨੂੰ ਉਦਮੀ ਕਿਸਾਨ ਬਣਾਈਏ। ਕਿਰਸਾਣੀ ਕਰਨੀ, ਖੇਤੀ ਕਿਹੜੀ ਹੈ? ਸ਼ੁਭ ਕਰਮਾਂ ਦੀ, ਸ਼ੁਭ ਕਰਮ ਕਰਨੇ। ਆ ਸਰੀਰ ਰੂਪੀ ਖੇਤ ਹੈ। ਸਰਮ ਪਾਣੀ, ਮਾੜੇ ਕੰਮਾਂ ਤੋਂ ਸਾਸ ਸੰਕੋਚ ਕਰਨਾ, ਸ਼ਰਮ ਕਰਨੀ, ਮਾੜੇ ਕੰਮਾਂ ਵੱਲੋਂ ਪਿੱਠ ਦੇ ਦੇਣੀ, ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਮਾੜੇ ਕਰਮਾਂ ਤੋਂ। ਇਹ ਪਾਣੀ ਦੇ ਸਰਮ ਪਾਣੀ ਤਨ ਖੇਤ, ਤਨ ਖੇਤ ਹੈ, ਇਹਦੇ ਵਿੱਚ ਨਾਮ ਬੀਜ, ਸਿੱਟਾ ਦੇ ਨਾਮ ਦਾ। ਖੇਤ ਹੈ, ਇਹਦੇ ਵਿੱਚ ਨਾਮ ਦਾ ਵੀ, ਫਿਰ ਸੰਤੋਖ ਸੁਹਾਗਾ। ਇਹ ਸਾਨੂੰ ਗੁਰੂ ਜੀ ਉਪਦੇਸ਼ ਕਰਦੇ।